ਸਤਿ ਸ੍ਰੀ ਅਕਾਲ। ਦੇਖੋ ਜੀ, ਜਿਹੜੀ ਗਮੀ ਦੀ ਖਬਰ ਵਾ, ਤਕਰੀਬਨ ਤਕਰੀਬਨ ਮਿਲ ਈ ਜਾਂਦੀ ਆ। ਪ੍ਰਮੋਟਰ ਆਪਾਂ ਨੂੰ ਸਾਰਿਆਂ ਨੂੰ ਪਤਾ, ਲਾਲੀ ਢੇਸੀ, ਜੋ ਇਸ ਦੁਨੀਆ ਤੇ ਨਹੀਂ ਰਿਹਾ। ਤੇ ਬੜਾ ਔਖਾ, ਜਿੱਦਾਂ ਕਹਿੰਦੇ ਆ, ਕਈ ਗੱਲਾਂ ਕਰਨੀਆਂ, ਕਹਿਣੀਆਂ ਸੌਖੀਆਂ ਬਹੁਤ, ਬੜਾ ਔਖਾ, ਪਰਿਵਾਰ ਲਈ ਬੜਾ ਔਖਾ, ਭਾਈਚਾਰੇ ਲਈ ਬੜਾ ਔਖਾ। ਬੜਾ ਕਬੱਡੀ ਲਈ ਮੋਹਰੇ ਹੋ ਕੇ ਤੁਰਦਾ ਸੀ। ਦੇਖੋ, ਇਹ ਆਮ ਆਪਾਂ ਦੇਖਦੇ ਹਾਂ, ਬੰਦੇ ਕੋਲ ਇੱਕ ਦਿਨ ਟਾਈਮ ਨਹੀਂ ਹੁੰਦਾ, ਦੋ ਵਾਰ ਟਾਈਮ ਨਹੀਂ ਹੁੰਦਾ। ਹਰ ਜਿੱਥੇ ਕਬੱਡੀਆਂ, ਭਾਵੇਂ ਆਸਟ੍ਰੇਲੀਆ ਹੋਣ, ਟੋਰਾਂਟੋ ਹੋਣ, ਟੋਰਾਂਟੋ ਤਾਂ 100% ਉਹਨੂੰ ਪਹੁੰਚਣਾ ਹੀ ਪਹੁੰਚਣਾ। ਹੋਰ ਕਿਤੇ ਵੀ ਕਿਸੇ ਸ਼ਹਿਰ ਹੋਣ, ਉੱਥੇ ਉਹਨੂੰ ਪਹੁੰਚਣਾ ਆਪਣੀ ਟੀਮ ਲੈ ਕੇ। ਸਾਨੂੰ ਬੜਾ ਘਾਟਾ ਪਿਆ ਸਾਡੀ ਟੀਮ ਦਾ। ਵੈਨਕੂਵਰ ਸਾਡੀ ਟੀਮ ਦਾ ਮੇਨ ਜਿੱਦਾਂ ਥੰਮ੍ਹ ਸੀ, ਜੋ ਉਹਨ ਕਰਨਾ, ਜੋ ਉਹਦਾ ਫੈਸਲਾ ਅਟੱਲ ਹੁੰਦਾ ਸੀ, ਜੋ ਅਸੀਂ ਕਰ ਲਿਆ, ਸਾਡਾ ਫੈਸਲਾ ਉਹਨੂੰ ਅਟੱਲ ਸੀ। ਦੇਖੋ ਜੀ, ਕਿਸਮਤ ਦੀਆਂ ਬਾਤਾਂ, ਹਜੇ ਰਾਤੀਂ ਗੱਲਾਂ ਮੈਂ ਤਾਂ ਭਾਜੀ ਕਰਦੇ ਸੀ, ਅਸੀਂ ਰਾਤੀਂ ਜਾਣ ਦੀ ਤਿਆਰੀ ਫੜਦੇ ਵੀ ਚੱਲੀਏ। ਫਿਰ ਮੈਂ ਹੀ ਭਾਜੀ ਨੂੰ ਕਿਹਾ, ਮੈਂ ਕਿਹਾ ਨਹੀਂ, 2 ਦਿਨ ਅਟਕ ਲਓ, ਇੱਕ ਦੋ ਦਿਨ ਬਈ ਥੋੜ੍ਹਾ ਜਿਹਾ ਅੱਖਾਂ ਪੱਟ ਲੈਣ, ਦੇਖ ਲੈਣ ਦਿਓ। ਜੇ ਉਹ ਅੱਖਾਂ ਹੀ ਮੀਟੀਆਂ, ਆਪਾਂ ਮੰਜੇ ਦੇਖ ਕੇ ਘੁੰਮ ਕੇ ਆ ਗਏ, ਕੀ ਫਾਇਦਾ? ਸਾਨੂੰ ਆਹ ਨਹੀਂ ਪਤਾ ਸੀ ਪਰਮਾਤਮਾ ਨੇ ਸਾਨੂੰ ਦੇਖਣੇ ਨਹੀਂ ਦੇਣਾ, ਸਾਨੂੰ ਇਹ ਮੌਕਾ ਹੀ ਨਹੀਂ ਜਾਣ ਦਾ ਦੇਣਾ। ਤੇ ਅਸੀਂ ਤਾਂ ਸਾਰੇ ਭਾਈਚਾਰੇ ਵੱਲੋਂ, ਆਪਣੇ ਵੱਲੋਂ ਸਾਰੇ ਵਾਹਿਗੁਰੂ ਕੋਲ ਅਰਦਾਸ ਕਰ ਸਕਦੇ ਹਾਂ, ਹੇ ਪ੍ਰਮਾਤਮਾ, ਉਹਨੂੰ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਈਂ ਤੇ ਭਾਣਾ ਮੰਨਣ ਦਾ ਬਲ ਬਖਸ਼ੀਂ ਪਰਿਵਾਰ ਨੂੰ। ਪਰਿਵਾਰ ਨੂੰ ਜਿੱਦਾਂ ਕਹਿੰਦੇ ਕਹਿਣਾ ਸੌਖਾ, ਭਾਣਾ ਮੰਨਣ ਦਾ ਬਲ ਬਖਸ਼ੀਂ ਬੜਾ ਔਖਾ ਹੁੰਦਾ। ਜਦ ਦੇਖੀਦਾ ਫਿਊਨਰਲ ਹੋਮਾਂ ਤੇ ਜਾਈਦਾ, ਬੜਾ ਔਖਾ। ਵਾਹਿਗੁਰੂ ਇਹ ਦਿਨ ਕਿਸੇ ਤੇ ਵੀ ਨਾ ਲਿਆਵੇ। ਹੁਣ ਕਰ ਕੁਛ ਨਹੀਂ ਸਕਦੇ, ਰੱਬ ਅੱਗੇ ਸਾਡਾ ਜ਼ੋਰ ਕੋਈ ਨਹੀਂ। ਇੱਥੇ ਆ ਕੇ ਅਸੀਂ ਹਾਰ ਜਾਂਦੇ ਹਾਂ। ਢੇਸੀ ਇੰਨੇ ਛੇਤੀ ਸਾਨੂੰ, ਢੇਸੀ ਸਾਹਿਬ ਤੇਰਾ ਪਤਾ ਨਹੀਂ ਸੀ, ਸਾਨੂੰ ਧੋਖਾ ਦੇ ਜੂ। ਹਜੇ ਅਸੀਂ ਅਮਰੀਕਾ ਗਏ ਹੋਏ ਸੀ ਸਾਰੇ ਜਣੇ, ਉੱਥੇ ਫੇਸ ਟਾਈਮ ਤੇ ਮੈਨੂੰ ਹਜੇ ਟਿਚਰਾਂ ਕਰੇ, ਸ਼ੁਗਲ ਕਰੇ ਤੇ ਮੇਰੇ ਨਾਲ ਢਿੱਲੋਂ ਦੀ ਗੱਲ ਕਰਾਓ। ਮੈਂ ਹਜੇ ਕਹੀ ਚੱਲਾਂ, ਮੈਂ ਨਹੀਂ ਗੱਲ ਕਰਨੀ, ਮੈਂ ਸੁੱਤਾ ਪਿਆ ਸੀ, ਮੈਂ ਕਿਹਾ ਮੈਂ ਨਹੀਂ ਗੱਲ ਕਰਨੀ ਤੇ ਢੇਸੀ ਤਾਂ ਵਿਹਲਾ, ਮੈਂ ਇੱਦਾਂ ਕਹੀ ਚੱਲਾਂ। ਆਹ ਪਤਾ ਥੋੜ੍ਹਾ ਸੀ ਮਜ਼ਾਕ ਦਾ ਕੀ ਬਣ ਜਾਣਾ ਬੰਦੇ ਦਾ, ਕੁਝ ਨਹੀਂ ਪਤਾ। ਗੱਲਾਂ ਬਾਤਾਂ ਰਹਿ ਗਈਆਂ। ਸਾਡੇ ਸਾਰੀਆਂ ਫੈਡਰੇਸ਼ਨਾਂ ਵੱਲੋਂ, ਸਾਰੇ ਭਾਈਚਾਰੇ ਵੱਲੋਂ ਅਗੇਨ ਪਰਿਵਾਰ ਨੂੰ ਅਸੀਂ ਹੌਸਲਾ ਦਿੰਦੇ ਹਾਂ ਤੇ ਅਸੀਂ ਜਿੱਦਾਂ ਕਹਿੰਦੇ ਆ ਵੀ ਤੁਹਾਡੇ ਨਾਲ ਵਾਂ, ਹੈ ਵਾਹਿਗੁਰੂ ਤੁਹਾਡੇ ਨਾਲ ਵਾ, ਅੰਗ ਸੰਗ ਵਾ ਵਾਹਿਗੁਰੂ। ਤੇ ਹੁਣ ਅਸੀਂ ਕੁਛ ਕਰ ਨਹੀਂ ਸਕਦੇ, ਅਸੀਂ ਤਾਂ ਉਹਦੀ ਯਾਦ, ਉਹਨੂੰ ਚੇਤੇ ਆਪਣੇ ਦਿਲਾਂ ਦੇ ਵਿੱਚ ਸਾਡੀ ਸਾਰੀ ਉਮਰ ਚੇਤੇ ਰਹੂਗਾ। ਸਾਡੇ ਲਈ ਤਾਂ ਜੀਂਦਾ ਹੀ ਆ। ਤੇ ਪਰ ਕੁਛ ਇਸ ਗੱਲਾਂ ਦੇ ਵਿੱਚ ਇਹੀ ਹੁਣ ਤੁਹਾਨੂੰ ਆਪਾਂ ਅਪੀਲ ਰਲ ਮਿਲ ਕੇ ਕਰੀਏ ਤੇ ਪਰਿਵਾਰ ਨੂੰ ਹੌਸਲਾ ਦਈਏ। ਬੜਾ ਜਿੱਦਾਂ ਅਸੀਂ ਇੱਕ ਫਿਲੌਰ ਇਲਾਕੇ ਦੇ ਵਿੱਚ ਇਕੱਠੇ ਗੁਜ਼ਰਦੇ ਸੀ, ਫਿਲੌਰ ਟੂਰਨਾਮੈਂਟ ਵੀ ਅਸੀਂ ਕਰਾਉਂਦੇ ਹੁੰਦੇ ਸੀ। ਢੇਸੀ ਨੇ ਉੱਥੇ ਵੀ ਮੂਹਰੇ ਆ ਕੇ ਸਾਡੇ ਨਾਲ ਗੱਲਾਂ ਬਾਤਾਂ ਕਰਨੀਆਂ, ਬਹਿਣਾ, ਉੱਥੇ ਬੜੀਆਂ ਸਲਾਹਾਂ ਦੇਣੀਆਂ।
ਕੁਝ ਨਹੀਂ ਪਤਾ ਲੱਗਦਾ ਜੀ। ਹਜੇ ਮੈਨੂੰ ਕਈਆਂ ਨੇ ਕਹਿਣਾ, ਮੈਨੂੰ ਢੇਸੀ ਨੇ ਬੜਾ ਉਲਾਂਭਾ ਦੇਣਾ, ਢਿੱਲੋਂ ਮੈਨੂੰ ਫੋਨ ਨਹੀਂ ਕਰਦਾ, ਢਿੱਲੋਂ ਫੋਨ। ਮੇਰੀ ਆਦਤ ਨਹੀਂ ਵੀ ਐਵੇਂ ਰੋਜ਼ੇ ਫੋਨ, ਰੋਜ਼ੇ ਫੋਨ। ਮੈਂ ਕਰਦਾ ਹੁੰਦਾ ਸੀ 6-7 ਮਹੀਨੇ, 5 ਮਹੀਨੇ, ਜੇ ਮੈਨੂੰ ਕੋਈ।